ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਤਾਂ ਬਾਈ ਕੋਲੇ ਵੱਛੀਆਂ ਨੇ ਬਾਈ ਟੌਪ ਬਰੀਡ, ਤੇ ਇੱਕ ਵਹਿੜ ਆ ਬਾਈ ਤਾਜੀ ਸੂਈ ਸਵਾਈ ਆ, ਬਹੁਤ ਛੋਟੇ ਭਾਅ ਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ?
ਬਹੁਤ ਵਧੀਆ, ਬਹੁਤ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਂ ਡਾਕਟਰ ਰੇਸ਼ਮ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਨੇੜੇ ਪਿੰਡ?
ਨੇੜੇ ਭਗਤਾ ਭਾਈ, ਇੱਧਰ ਸਰੀ ਵਾਲਾ ਬਾਈ 3 ਕਿਲੋਮੀਟਰ।
ਠੀਕ ਆ।
ਨੇੜੇ ਬਾਜਾਖਾਨਾ।
ਮੋਬਾਈਲ ਨੰਬਰ ਬੋਲ।
9592285699।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਨੇ, ਕਿੰਨੀ ਉਮਰ ਆ?
ਇਹਦੀ ਬਾਈ 8.5 ਮਹੀਨੇ ਉਮਰ ਆ ਵੱਛੀ ਦੀ।
ਕਿਹੜੇ ਟੀਕੇ ਦੀ ਆ?
ਇਹ ਬਾਈ ABS ਦੇ ਟੀਕੇ ਦੀ ਆ। ਬਾਕੀ ਆਪਣੇ ਕੋਲ ਤਿੰਨਾਂ ਵੱਛੀਆਂ ਦੀ ਸਾਰੀ ਡਿਟੇਲ ਆ ਬਾਈ।
ਠੀਕ
ਜਿਹੜੇ ਬਾਈ ਆਪਣਾ ਸੌਦਾ ਆਊਗਾ, ਆਪਾਂ ਸਾਰੀ ਡਿਟੇਲ ਦੱਸਾਂਗੇ।
ਝੋਲੀ ਚੰਗੀ ਆ ਨਾ?
ਹਾਂ, ਝੋਲੀ ਬਹੁਤ ਚੰਗੀ ਆ ਬਾਈ।
ਥਣ ਕੱਲਾ ਕੱਲਾ।
ਦੰਦੋਂ ਖੀਰਾ ਬੱਚਾ ਬਾਈ ਡਾਕਟਰ।
ਦੰਦੋਂ ਜਮਾ ਖੀਰੀ ਹੋ, ਪੱਟ ਕੇ ਦਿਖਾ ਨੇ, ਕੋਈ ਚੱਕਰ ਹੀ ਨਹੀਂ, ਕਹਿਣ ਵਾਲੀ ਗੱਲ ਨਹੀਂ।
ਅਜੇ ਵਿਰਲ ਵੀ ਹੈ ਨਹੀਂ ਡਾਕਟਰ।
ਹਾਂ, ਜਮਾ ਖੀਰੀ ਆ। ਫੇਸ ਦੀ ਬਿਊਟੀ ਦੇਖੋ, ਪ੍ਰਿੰਟ ਦੇਖੋ, ਕੱਦ ਚੰਗਾ, ਚੰਗੀ ਆ, ਬਰੀਕ ਬਾਹਲੀ ਆ।
ਹਾਂ ਡਾਕਟਰ, ਬਹੁਤ ਕੁਆਲਿਟੀ ਵਾਲਾ ਬੱਚਾ।
ਹਾਂ, ਚਮਕ ਕਰਮ ਵਾਲੀ ਦੇ ਫੁੱਲ ਆ ਬਈ। ਲੈ ਤੋਰਾ ਚੈੱਕ ਕਰਿਓ, ਉੱਤੋਂ ਵੱਧਰ ਆ ਬਾਈ।
ਉੱਤੋਂ ਡਾਕਟਰ ਸਟੇਟ ਵੱਛੀ ਹੈ ਨਾ, ਐ ਨਹੀਂ ਕੋਈ ਢੂਈ ਢਾਈ ਚੱਕਦੀ।
ਸਹੀ ਗੱਲ ਆ।
ਹਾਂ।
ਬਹੁਤ ਚੰਗਾ ਬੱਚਾ ਬਾਈ, ਲੈ ਕਿਆ ਬਾਤ ਆ, ਤੋਰਾ ਵੀ ਇੱਕ ਨੰਬਰ ਆ ਬਾਈ।
ਡਾਕਟਰ ਫੀਡ ਤੇ ਪਲਿਆ ਹੋਇਆ ਬੱਚਾ ਸ਼ੌਂਕ ਨਾਲ।
ਸਹੀ ਗੱਲ ਆ। ਕੀ ਮੁੱਲ ਆ ਜਾਇਜ਼
ਡਾਕਟਰ ਤਿੰਨਾਂ ਦਾ ਇਕੱਠੇ ਨਾਲ ਹੀ ਕਰ ਦਿਆਂਗੇ ਆਪਾਂ।
ਓਕੇ ਬਾਈ।
ਹਾਂ, ਮੁੱਲ ਆਪਣਾ ਜਾਇਜ਼ ਹੀ ਹੁੰਦਾ ਪਹਿਲਾਂ ਵੀ।
ਠੀਕ ਆ।
ਹਾਂ।
ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਬਾਹਲਾ ਮੁੱਲ ਨਹੀਂ ਰੱਖਦੇ, ਤਿੰਨਾਂ ਇਕੱਠੀਆਂ ਦਾ ਮੁੱਲ ਹੀ ਕਰਦੇ ਆਂ, ਕੋਈ ਚੱਕਰ ਨਹੀਂ, ਜਾਇਜ਼ ਹੋਊਗਾ ਮੁੱਲ। ਅੱਗੇ 2 ਨੰਬਰ ਤੇ ਬੱਚਾ, ਇਹਦੀ ਕਿੰਨੀ ਉਮਰ ਆ?
ਇਹ ਡਾਕਟਰ 6.5 ਮਹੀਨੇ ਦਾ ਬੱਚਾ ਜੀ।
ਠੀਕ ਆ।
ਬਹੁਤ ਸੋਹਣਾ ਬੱਚਾ ਪਲਿਆ ਵਾ।
ਕਿਹੜੇ ਟੀਕੇ ਦੀ ਆ?
ਇਹ ਡਾਕਟਰ ਡੈਨਮਾਰਕ ਦਾ 4127 ਦਾ।
ਓਕੇ ਬਾਈ।
ਹਾਂ।
ਫੇਸ ਦੀ ਬਿਊਟੀ ਦੇਖੋ, ਤੋਰਾ ਚੈੱਕ ਕਰੋ, ਉੱਤੋਂ ਪੱਧਰ, ਬਰੀਡ ਇੱਕ ਨੰਬਰ, ਝੋਲੀ ਨੇੜੇ ਤੋਂ ਚੈੱਕ ਕਰਵਾਵਾਂਗੇ। ਚਾਰ ਥਣ ਆ।
ਚਾਰ ਡਾਕਟਰ, ਕਿਸੇ ਦੇ ਫੋਟ ਛਾਂਗ ਨਹੀਂ, ਦੰਦੋਂ ਖੀਰੇ ਬੱਚੇ।
ਓਕੇ, ਠੀਕ ਆ ਬਾਈ। ਬੱਚਾ ਬਹੁਤ ਚੰਗਾ ਬਰੀਡ ਵਾਲਾ, ਉੱਤੋਂ ਪੱਧਰ ਬਾਈ। ਲੈ ਫੇਸ ਦੀ ਬਿਊਟੀ, ਖੜਨੀ ਖੁੜਨੀ ਚੈੱਕ ਕਰੋ।
ਬਾਕੀ ਡਾਕਟਰ ਆਏ ਨਹੀਂ ਕੋਈ ਉੱਤੋਂ ਢੂਈ ਢਾਈ ਚੱਕਦੀ ਆ, ਲੈਗ ਸਕੋਰ।
ਸਹੀ ਗੱਲ ਆ।
ਗਰੋਥ ਵਾਲਾ ਬੱਚਾ।
ਕਿੰਨਾ ਕੁ ਰਿਕਾਰਡ ਆ ਨਾ ਤਿੰਨਾਂ ਦਾ ਮਾਂ ਦਾ ਬਾਈ?
ਤਿੰਨਾਂ ਦਾ ਬਾਈ 30 ਤੋਂ ਪਲੱਸ ਹੀ ਆ।
ਓਕੇ ਬਾਈ।
ਹਾਂ।
ਠੀਕ ਆ, 30 ਪਲੱਸ ਦਾ ਬਾਈ ਰਿਕਾਰਡ ਆ, ਬੱਚਾ ਇਹ ਵੀ ਬਹੁਤ ਚੰਗਾ।
ਬਾਕੀ ਡਾਕਟਰ ਕੁਆਲਿਟੀ ਦੱਸਣ ਦੀ ਲੋੜ ਹੀ ਨਹੀਂ ਬਾਈ।
ਸਹੀ ਆ।
ਜਿਹੜਾ ਜਾਣਕਾਰ ਬੰਦਾ ਉਹਨੂੰ ਪਤਾ ਹੀ ਆ ਸਾਰਾ।
ਬਰੀਕ ਹੀ ਬਾਹਲੀ ਆ ਕਰਮ।
ਹਾਂ।
ਤੋਰਾ, ਬਰੀਡ, ਚਮਕ ਇੱਕ ਨੰਬਰ ਆ ਬਾਈ, ਚਾਰ ਥਣ ਹੋਣਗੇ।
ਡਾਕਟਰ ਐ ਥੋੜੇ ਔਲ ਕਰਦੇ ਆ, ਖੁੱਲੇ ਫਿਰਦੇ ਆ ਬੱਚੇ।
ਉਹਦਾ ਕੋਈ ਚੱਕਰ ਨਹੀਂ, ਬਾਕੀ ਬੱਚੇ ਆ ਨਾ ਨਵੇਂ ਅੰਗ ਆ ਨਾ, ਇੰਨਾ ਕੁ ਤਾਂ ਭੱਜਦੇ ਨੱਠਦੇ ਹੁੰਦੇ ਹੀ ਆ ਬੱਚੇ।
ਹਾਂਜੀ, ਹਾਂਜੀ।
ਅੱਗੇ 3 ਨੰਬਰ ਤੇ, ਕਿੰਨੀ ਉਮਰ ਹੈ ਜੀ?
ਇਹਦੀ ਡਾਕਟਰ ਇਹਦੇ 7.5 ਮਹੀਨੇ ਬੱਚੇ ਦੀ ਉਮਰ।
7.5 ਮਹੀਨਿਆਂ ਦੀ। ਫੇਸ ਦੀ ਬਿਊਟੀ ਦੇਖੋ, ਕਮਾਲ, ਕੱਦ, ਪ੍ਰਿੰਟ, ਬਰੀਡ, ਥਣ ਚਾਰ।
ਹਾਂ ਡਾਕਟਰ, ਚਾਰ।
ਖੋਲ ਦੇ ਮਾੜੀ, ਤੋਰ ਦੇ ਬਈ। ਕਿਹੜੇ ਟੀਕੇ ਦੀ ਹੈ ਇਹ?
ਇਹ ਡਾਕਟਰ ਮੇਰੇ ਫੋਨ 'ਚ ਨਾ ਡਾਟਾ ਸਾਰਾ ਆਇਆ ਪਿਆ।
ਓਕੇ।
ਹੁਣ ਮੈਨੂੰ ਇੱਧਰ ਉਧਰ ਨਾ ਸੀਮਨ ਦੱਸਿਆ ਜਾਵੇ।
ਠੀਕ ਹੈ ਜੀ।
ਹਾਂ।
ਠੀਕ ਆ।
ਵੈਸੇ ਚੰਗੇ ਸੀਮਨ ਦੀ ਹੋਊ ਹਨਾ ਬਈ।
ਹਾਂ, ਬਾਕੀ ਜਿਹੜੇ ਬਾਈ ਨੇ ਸੌਦਾ ਹੋਊ ਆਪਾਂ ਸਾਰਾ ਡਿਟੇਲ ਦੇਵਾਂਗੇ।
ਓਕੇ ਓਕੇ ਬਾਈ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ ਬਰੀਡ, ਇੱਕ ਨੰਬਰ ਬਾਈ। ਇਹ ਤਾਂ ਸਿਹਤ ਵੀ ਟੀਕਾ ਲੈ ਲੂ ਹਨਾ ਬਾਈ।
ਹਾਂ ਡਾਕਟਰ, ਲੈ ਲੂ ਬਸ 5-4 ਮਹੀਨੇ, 5 ਮਹੀਨੇ ਤੱਕ ਵਧੀਆ ਟੀਕਾ ਲੈ ਲੂ, ਚਾਰਾਂ ਤੱਕ ਹੀ।
ਕੀ ਮੁੱਲ ਆ ਬਾਈ ਤਿੰਨਾਂ ਦਾ ਜਾਇਜ਼ ਆ?
ਤਿੰਨਾਂ ਡਾਕਟਰ ਮੁੱਲ ਹੈਗਾ 42,000 ਰੁਪਏ ਚ, 300 ਕਿਲੋਮੀਟਰ ਪਹੁੰਚ ਕਰ ਦਿਆਂਗੇ 42,000 ਰੁਪਏ ਚ।
ਠੀਕ ਆ, ਓਕੇ ਬਾਈ। ਤਿੰਨੇ ਵੱਛੀਆਂ ਬਾਈ ਕਹਿੰਦਾ 42,000 ਦੀਆਂ ਦੇ ਦਿਆਂਗੇ ਤੇ 300 ਕਿਲੋਮੀਟਰ ਤੱਕ ਦਾ ਜਿਹੜਾ ਕਿਰਾਇਆ ਬਾਈ ਬਿਲਕੁਲ ਫ੍ਰੀ।
ਹਾਂ, ਜੇ ਕੋਈ ਕੱਲੀ ਲਊ ਡਾਕਟਰ, ਉਹ 100 ਕਿਲੋਮੀਟਰ ਕਿਰਾਇਆ ਫ੍ਰੀ ਆ।
ਓਕੇ ਬਾਈ, ਪੂਰੀ ਘੈਂਟ ਆਫਰ ਰੱਖੀ ਆ ਬਾਈ ਨੇ, ਜਮਾਂ ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ।
ਹਾਂ ਡਾਕਟਰ, ਦੰਦ ਦਿਖਾ ਦੇ ਵੱਛੀ ਦਾ, ਕੋਈ ਐ ਨਹੀਂ ਵੀ ਆਪਾਂ ਡਾਕਟਰ ਗਾਰੰਟੀ ਹੋਊ ਆਪਣੀ ਘਰ ਤੱਕ ਦੀ।
ਦੰਦ ਦਿਖਾ ਦੇ ਕੋਈ ਚੱਕਰ। ਸਹੀ ਗੱਲ, ਓਲਾ ਬਾਈ ਕਹਿੰਦਾ ਕੋਈ ਰੱਖਿਆ ਨਹੀਂ, ਜਮਾਂ ਖੀਰੀ ਆ। ਓਕੇ ਆ ਬਾਈ। ਅੱਗੇ ਲਾਸਟ ਬਾਈ ਕਿਹੜਾ ਸੂਆ ਸੂਈ ਆ ਬੜ?
ਇਹ ਡਾਕਟਰ ਭਲੂਣ ਸੂਈ ਆ ਵੱਛੀ, ਇਹਦਾ ਡਾਕਟਰ ਅੱਗੇ ਆਪਾਂ ਆਫਰ ਕਰਨਾ ਵੱਛੀ ਦਾ।
ਓਕੇ
ਹਾਂ, ਮੂੰਹੋਂ ਡਾਕਟਰ ਦੋ ਦੰਦ ਆ ਵੱਛੀ ਤੇ ਠੰਡੀ ਸੀਲ ਦੀ, ਥਣ ਛਿੱਟੇ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਆ। ਹੂੰ ਹੂੰ ਓਕੇ, ਦੰਦੀ ਚੈੱਕ ਕਰਵਾ ਦੇ ਬਾਈ, ਫੇਸ ਦੇਖ ਥੋੜੇ।
ਹਾਂ, ਪਹਿਲਾਂ ਦੰਦੀ ਚੈੱਕ ਕਰਾ ਦੇ ਡਾਕਟਰ। ਹਾਂ, ਬਾਹਲੀ ਜਲੀ ਵੱਛੀ ਆ ਡਾਕਟਰ, ਆਇਆ ਨਾ ਕੋਈ ਕਹੇ ਸਿੰਗ ਵਾਲਾ ਇਹਦਾ ਕੋ
ਹਾਂ, ਸਿੰਘ ਤਾਂ ਥੋੜੇ ਥੋੜੇ ਨੇ, ਇਹਦਾ ਕੋਈ ਚੱਕਰ ਵੀ ਨਹੀਂਗਾ। ਲੈ ਥੋੜਾ ਧੱਕਾ ਕਰਦੀ ਆ, ਜਾਨ ਵਾਲੀ ਵੱਛੀ ਆ, ਪਲੀ ਵੀ ਆ ਕਿ ਨਹੀਂ ਜੀ?
ਬਸ ਖੜ ਜਾਵੇ ਡਾਕਟਰ, ਬਾਕੀ ਦੰਦੀ ਪੱਟ ਦਾਂਗੇ ਆਪਾਂ, ਕੋਈ ਨਹੀਂ।
ਓਕੇ।
ਮੂੰਹੋਂ ਦੋ ਦੰਦ ਆ ਡਾਕਟਰ, ਕੱਲ ਦੀ ਸੂਈ ਵੀ ਆ 12 ਵਜੇ ਦੀ।
ਓਕੇ ਓਕੇ,
ਹਾਂ, ਤੜਕੇ ਆਪਣੀ ਨਿਚੋੜੀ ਵੀ ਆ।
ਥਣ ਬਹੁਤ ਚੰਗਾ ਹਨ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਤੇ ਗੁਲਾਬੀ ਥਣ।
ਹਾਂ ਡਾਕਟਰ, ਨਿਚੋੜੀ ਵੀ ਆ।
ਚਵਾਈ ਚੁਈ ਕਿਵੇਂ ਆ? ਓਕੇ ਚਵਾਈ, ਠੀਕ ਆ।
ਚਵਾਈ ਚੂਈ ਡਾਕਟਰ ਇੱਕ ਨੰਬਰ ਆ ਬਾਈ। ਹਾਂ, ਇੱਕ ਤੜਕੇ ਹੁਣ ਨਾ ਵੱਡੇ ਦਿਨ ਚੋਈ ਆਪਾਂ।
ਓਕੇ।
ਹਾਂ, ਧਾਰ ਧਾਰ ਨਿਚੋੜੀ ਵੀ ਆ।
ਖੋਲੀ ਮੜੀ ਤੋਰੀ ਉੱਧਰ ਲੈ ਚੱਲ ਜਾਣਨੇ ਜੀ ਬਾਈ। ਸੂਈ ਸਵਾਈ ਬੱਚਾ ਬੱਚਾ ਗਾ ਬੱਚਾ ਦੇਤਾ ਬਾਈ।
ਬੱਚਾ ਡਾਕਟਰ, ਬੱਚਾ
ਤੇ ਮੁੱਲ ਆ ਜਿਹੜਾ ਬਾਈ ਕਹਿੰਦਾ ਆਫਰ ਹੀ ਦੇਣੀ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਬਹੁਤ ਚੰਗਾ, ਥੋੜੇ ਥੋੜੇ ਸਿੰਗ ਆ ਬਾਈ, ਬਾਕੀ ਦੰਦਾਂ 'ਚ ਵਹਿੜ, ਥਣ ਬਹੁਤ ਚੰਗਾ ਲੱਗਿਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ ਕਿਆ।
ਦੋ। ਹਾਂ ਡਾਕਟਰ, ਡਾਕਟਰ ਜਵਾਬ ਚੋਈ ਜਾਣਾ।
ਓਕੇ, ਕਿੰਨਾ ਕੁ ਬੋਲਾ ਬੋਲਾ ਬਾਈ ਨੇ ਕੱਢਿਆ ਫਿਰ ਇਹਦਾ?
ਹਾਂ, ਕੋਈ ਚੱਕਰ ਵਾਲੀ ਗੱਲ ਹੈ। ਡਾਕਟਰ 4 ਕਿਲੋ ਬੋਲਾ ਕੱਢਿਆ ਆਪਾਂ,
ਓਕੇ ਬਾਈ, ਠੀਕ ਆ। ਲੈ ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਕੱਦ ਬਹੁਤ ਆ ਯਾਰ ਹਨਾ, ਛੋਟੀ ਨਾ ਮੰਨਿਓ, ਕੱਦ ਵੀ ਚੰਗਾ ਯਾਰ ਕਰਮ ਵਾਲੀ ਦਾ।
ਕੱਦ ਬੋਲਾ ਡਾਕਟਰ। ਡਾਕਟਰ ਤੂੰ ਹਜੇ ਐਂ ਦੇਖ ਲੈ ਵੀ ਦੰਦੀ ਦੋ ਦੰਦ ਆ ਹਜੇ, ਕਦੋਂ ਜ਼ਬਾਨ ਹੋਣੀ ਆ ਇਹ, ਹਨਾ?
ਸਹੀ ਆ।
ਤੇ ਠੰਡੀ ਮਿੱਠੀ ਤਾਂ ਇੰਨੀ ਆ ਤੇ ਕੋਈ
ਸਹੀ ਆ। ਲੈ ਬਾਈ ਜਿੱਥੇ ਮਰਜ਼ੀ ਖੜਾ ਲਾ, ਕੋਈ ਚੱਕਰ ਹੀ ਨਹੀਂ, ਕਹਿਣਾ ਕੋਈ ਨਹੀਂ, ਠੰਡੀ ਸੀਲ।
ਲੈ ਲੈ ਡਾਕਟਰ ਆਪਾਂ ਧਾਰਾਂ ਮਾਰ ਕੇ ਦਿਖਾ ਦਾਂਗੇ ਵੱਛੀ ਦੀਆਂ।
ਓਕੇ, ਕੀ ਮੁੱਲ ਆ ਜਾਇਜ਼?
ਹਾਂ ਡਾਕਟਰ, ਮੁੱਲ ਦਾ ਤੋਕਣਾ ਤੋਕਣਾ ਬੜਾ ਵਾਲਾ ਹੀ ਅੱਜ ਆਪਾਂ ਨੂੰ ਭਾਅ ਚਾਹੀਦੀ, ਆਪਾਂ ਭਾਅ ਹੀ ਦੇਣੀ ਆ।
ਓਕੇ। ਕੀ ਮੁੱਲ ਆ ਦੱਸ ਹੀ ਦੋ ਜਾਇਜ਼।
ਡਾਕਟਰ ਮੁੱਲ ਹੈਗਾ 47,000 ਰੁਪਿਆ, 45,000 ਦੀ ਬੈੜ ਆਪਾਂ ਦੇ ਦਿਆਂਗੇ।
ਠੀਕ ਆ, 47,000 ਰੁਪਇਆ ਮੁੱਲ ਆ, 45,000 ਦੀ ਬੈੜ ਬਾਈ।
ਡਾਕਟਰ 40 40,000 ਨੂੰ ਫੰਡਰ ਵੱਛੀ ਵਿਕੀ ਜਾਂਦੀ ਆ, ਇਹ ਕਰਮ ਵਾਲੀ 12 13 ਕੋਲ ਦੁੱਧ ਲੀਟਰ ਦੁੱਧ ਦੇਊਗੀ।
ਸਹੀ ਗੱਲ ਆ ਬਾਈ। ਵੱਛੀ ਇਹ ਆ, ਨਾਲੇ ਖਰਚਾ ਚੱਕੂ ਬਾਈ, ਦੁੱਧ ਪਿਆਊਗੀ ਕਿ ਨਹੀਂ ਜੀ?
ਹਾਂ ਹਾਂ, ਐਵੇਂ ਕਹਦੀ 18 19 ਦੇ ਕਿਵੇਂ ਜ਼ਬਾਨ ਨਹੀਂ ਹਿਲਾਉਣੀ ਡਾਕਟਰ, 12 13 ਕਿਲੋ ਦੁੱਧ ਖੁੱਲਾ ਦੇ ਜਾਊਗੀ।
ਸਹੀ ਗੱਲ, ਬਾਕੀ ਕੋਈ ਚੱਕਰ ਨਹੀਂ ਬਾਈ। ਧਾਰਾਂ ਬਾਈ ਮਾਰ ਕੇ ਦਿਖਾ,
ਬਾਕੀ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਮਾਰ ਦੇ ਬਾਈ, ਧਾਰਾਂ ਮਾਰ ਦੇ। ਨਾੜਾਂ ਨੂੜਾਂ ਫੁੱਲ ਚੰਗੀਆਂ ਨਾ ਕਰਮ ਵਾਲੀ ਦੇ, ਨੇੜੇ ਤੋਂ ਚੈੱਕ ਕਰਵਾਵਾਂ।
ਡਾਕਟਰ ਬਾਹਲੀ ਠੰਡੀ ਵੱਛੀ ਆ, ਬਾਹਲੀ ਜਲੀ ਆ।
ਲੈ, ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ ਨਹੀਂ, ਆਹ ਮੁੱਲ ਨਹੀਂ ਮਿਲਣਾ ਕਿਤੇ।
ਲੈ ਪੂਛ ਪੂਛ ਚੱਕ ਕੇ ਖੜ ਗਈ ਡਾਕਟਰ ਲੈ।
ਕਿ ਨਹੀਂ ਬਾਈ?
ਹਾਂ, ਆਹ ਮੁੱਲ ਡਾਕਟਰ ਤੋਕੜ ਵੀ ਨਹੀਂ ਆਉਂਦੀ ਇੰਨੇ ਚ
ਆਹ ਮੁੱਲ ਨਹੀਂ ਮਿਲਣਾ। ਲੈ
ਮੈਂ ਵੀ ਕਰਦੀ ਨਾਲ ਹੀ।
ਚੰਗੀ।
ਉਤਰਿਆ ਹੀ ਬਸ।
ਹਾਂ।
ਬੱਚਾ ਫੜ ਕੇ ਬੰਦੇ
ਹਾਂ, ਵਸਾਵ ਕਰ ਲਿਆ, ਉਤਰਿਆ ਹੀ।
ਬਾਲਾ ਬੰਦੇ ਬੰਦੇ।
ਬੰਦੇ ਬੱਚਾ ਬੰਦੇ। ਫੇਸ ਦੇਖੀ ਯਾਰ, ਫੇਸ ਹੀ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਬੜਾ ਪਿਆਰਾ ਡਾਕਟਰ।
ਬਿਊਟੀ ਚੈੱਕ ਕਰ ਕਰਮ ਵਾਲੀ ਦੀ। ਲੈ ਜਿਵੇਂ ਮਰਜ਼ੀ ਨਿਆਣਾ ਪਾਲਾ, ਕੋਈ ਚੱਕਰ।
ਜਿਹੜੀ ਡਾਕਟਰ ਜਿੱਥੇ ਖੜੀ ਆ ਉੱਥੇ ਹੀ ਖੜੀ ਆ, ਨਹੀਂ ਧੱਕੇ ਮਾਰੀ ਆ ਬਈ, ਉੱਧਰ ਭੱਜ ਉੱਧਰ ਭੱਜ ਜਾਈ ਆ
ਲੈ। ਹਾਂ।
ਸਹੀ ਆ ਬਾਈ, ਸਹੀ ਆ।
ਤੁਹਾਨੂੰ।
ਠੰਡੀ ਤਾਂ ਫੁੱਲ ਆ ਬਾਈ ਦੀ ਗੱਲ ਸਹੀ ਆ।
ਹਾਂ,
ਬਾਕੀ ਥਣ ਨੇੜ ਤੋਂ ਚੈੱਕ ਕਰ।
ਮੁੱਠੀ ਵਾਲਾ ਥਣ ਡਾਕਟਰ।
ਲੈ ਨਾੜਾਂ ਦੇਖੀ ਬਾਈ, ਕੱਲੀ ਕੱਲੀ ਨਾੜ ਨਾ ਐ ਖੜੀ ਹੈਗੀ।
ਬਾਕੀ ਥਣ ਥੂਣ ਦਿਖਾ ਦੇ, ਫੁੱਲ ਗੈਪ ਤੇ ਲੱਗਿਆ ਬੱਚੀ ਦੇ।
ਡਾਕਟਰ ਕੋਈ ਆਨਲਾਈਨ ਵੀ ਮੰਗਾਉਣਾ ਚਾਹੁੰਦਾ, ਆਪਣੇ ਥਣਾਂ ਦੀ ਗਾਰੰਟੀ ਆ।
ਓਕੇ।
ਹਾਂ। ਬਾਕੀ ਠੰਡੀ ਮਿੱਠੀ ਤੁਸੀਂ ਵੇਖ ਹੀ ਲਈ। ਭੂਰ ਛਿੱਟੇ ਦੀ ਆਪਣੀ ਗਾਰੰਟੀ ਹੋਊਗੀ।
ਲੈ ਵੀ ਡਾਕਟਰ ਦਿਖਾ ਦੇ।
ਲੈ ਬਈ ਚਵਾਈ ਚੰਗੀ ਆ ਨਾ, ਮੋਟਾ ਮੋਟਾ ਚੋਣ ਆ। ਲੈ
ਐ ਨਹੀਂ ਚੱਲ ਚੱਲ ਜੇ ਕਰੀ ਜਾਊਗੀ।
ਨਿਬੜਦੀ ਆ ਚਵਾਈ ਤਾਂ, ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਡਾਕਟਰ ਥੱਲੇ ਕਹਿੰਦੇ ਥੱਲੇ ਮਾਰ ਦੇ।
ਬਾਹਲਾ ਚੰਗਾ ਚੋਣ ਆ ਹਨਾ।
ਹਾਂ। ਤੂੰ ਨਿਬੜਦਾ ਡਾਕਟਰ।
ਨਿਬੜਦਾ, ਚਵਾਈ ਤਾਂ ਪੂਰੀ ਠੰਡੀ ਆ ਯਾਰ, ਕਿਆ ਬਾਤ। ਲੈ ਚਾਰਾਂ ਚੋਂ ਇੱਕੋ ਜਿਹੀ ਧਾਰ ਆ ਕਿ ਨਹੀਂ?
ਹਾਂ।
ਹਾਂ ਬਈ।
ਬਾਕੀ ਠੰਡੀ ਆ, ਲੈ ਕਹਿਣਾ ਕੁਛ ਨਹੀਂ, ਮੌਜ ਨਾਲ ਖੜੀ ਆ ਕਰਮ ਵਾਲੀ।
ਹਾਂ। ਲੈ।
ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਨਗ ਸੀ ਭਰਾ ਕੋਲੇ ਚਾਰ ਚਾਰ ਹੀ ਦਿਖਾਤੇ, ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।